ਜੈ ਬਾਬਾ ਘੁੱਗਰਮਰ, ਜੈ ਬਾਬਾ ਨਾਗ। ਇਹ ਹੀਰ ਜਠੇਰੇ ਨਵੇਂ ਨਹੀਂ, ਇਹ ਜੱਦੀ ਹੀਰ ਜਠੇਰੇ, ਜੱਦੀ ਹੀਰ ਜਠੇਰੇ ਦਰਵੇਸ਼ ਪਿੰਡ, ਜੱਦੀ ਹੀਰ ਜਠੇਰੇ ਦਰਵੇਸ਼ ਪਿੰਡ, ਹੀਰ ਗੋਤ ਇਹ ਦਰਵੇਸ਼ ਪਿੰਡ ਚੋਂ, ਇਹ ਦਰਵੇਸ਼ ਪਿੰਡ ਤੋਂ ਹੀਰ ਦਰਬਾਰ ਦੀ ਜਨਮ ਸਥਾਨ ਹੋਇਆ ਸੀ। ਜੈ ਬਾਬਾ ਘੁੱਗਰਮਰ, ਬਾਬਾ ਨਾਨਕ। ਇਹ ਦਰਬਾਰ ਜਿਹੜਾ ਵੱਡਾ ਮੇਲਾ ਆ, ਇਹਨੂੰ ਪੈਂਹਠ ਸਾਲ ਹੋ ਗਏ ਆ ਚੱਲਦੇ ਨੂੰ, ਪੈਂਹਠ ਸਾਲ। ਇਹ ਤੋਂ ਪਹਿਲਾਂ ਦਾ ਮੇਲਾ ਛੋਟਾ ਸੀ, ਪੰਦਰਾਂ ਸਾਲ ਚੱਲਿਆ, ਗਿਆਰਾਂ ਹਾੜ ਨੂੰ ਸੀ, ਗਿਆਰਾਂ ਹਾੜ ਨੂੰ। ਹੁਣ ਇਹ ਇੱਕ ਜੂਨ ਨੂੰ ਮੇਲਾ ਵੱਡਿਆ, ਇੱਕ ਜੂਨ, ਇੱਕ ਜੂਨ ਦਾ ਪੱਕਾ ਮੇਲਾ ਹੀਰ ਜਠੇਰੇ ਦਰਵੇਸ਼ ਪਿੰਡ, ਜ਼ਿਲ੍ਹਾ ਕਪੂਰਥਲਾ, ਪੰਜਾਬ, ਪੰਜਾਬ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਫਗਵਾੜਾ, ਦਰਵੇਸ਼ ਪਿੰਡ ਮੰਜਕੀ, ਮੰਜਕੀ, ਮੰਜਕੀ। ਸਦਾ ਹੀ ਮੇਲਾ ਇਹ ਲੱਗਦੇ ਰਹਿਣੇ ਆ। ਸੰਗਤ ਪੰਜ ਸੌ ਪਿੰਡ ਤੋਂ ਆ ਰਹੀ ਆ, ਪੰਜ ਸੌ ਪਿੰਡ ਤੋਂ, ਹਰਿਆਣਾ, ਰਾਜਸਥਾਨ, ਦਿੱਲੀ, ਬੰਬਾ, ਯੂਪੀ, ਕਲਕੱਤਾ, ਹਿਮਾਚਲ ਤੋਂ ਸੰਗਤ ਆ ਰਹੀ ਆ, ਜਿਨ੍ਹਾਂ ਨੂੰ ਪਤਾ ਵੀ ਹੀਰ ਜਠੇਰੇ ਜੱਦੀ ਦਰਵੇਸ਼ ਪਿੰਡ ਆ, ਜੱਦੀ ਹੀਰ ਜਠੇਰੇ, ਜੱਦੀ ਹੀਰ ਜਠੇਰੇ। ਜੈ ਬਾਬਾ ਕੁੱਕਰਮਰ, ਜੈ ਬਾਬਾ ਨਾਗ। ਇਹਦਾ ਇਹ ਜੀਤ ਰਾਮ ਨੂੰ ਸੇਵਾ ਕਰਦੇ ਨੂੰ ਸੱਠ ਸਾਲ ਹੋ ਗਏ, ਸੱਠ ਸਾਲ, ਸੱਠ ਸਾਲ ਹੋ ਗਏ। ਪੰਦਰਾਂ ਸਾਲਾਂ ਦੇ ਦਾਦਾ ਬਾਬੇ ਨੇ ਲੜ ਲਾ ਲਿਆ ਸੀ। ਜੈ ਗੁਰੇ ਧੰਨ ਕਿਤੇ ਸਭ ਦੇ ਭਲਾ ਕਰਨ, ਜੈ ਗੁਰੇ ਧੰਨ।
ਐਨ ਆਰ I ਵੀਰਾਂ ਦਾ ਕਿੰਨਾ ਕੁ ਨਾਲ ਸਹਿਯੋਗ ਹੈ? ਐਨ ਆਰ I ਵੀਰਾਂ ਦਾ ਕਿੰਨਾ ਸਹਿਯੋਗ ਹੈ ਨਾਲ?
ਮੈਂ ਗਿਣਤੀ ਨਹੀਂ ਕਰ ਸਕਦਾ। ਐਨ ਆਰ I ਜਿਹੜੇ ਸੰਗਤ ਆ, ਨਗੈਣ ਤੇ ਨਗੈਣ ਤੋਂ, ਨਗੈਣ ਤੋਂ, ਨਗੈਣ ਤੋਂ, ਨਗੈਣ ਤੋਂ, ਰਾਜਸਥਾਨ ਗੰਗਾਨਗਰ ਤੋਂ, ਨੂਪਗੜ੍ਹ, ਸੂਰਤਗੜ੍ਹ, ਅਜਮੇਰ ਸ਼ਰੀਫ ਤੋਂ, ਅਮਰੀਕਾ, ਕੈਨੇਡਾ, ਇਟਲੀ, ਜੋ ਵੀ ਮੁਲਕ ਜਿੰਨੇ ਵੀ ਆ, ਸਾਰੇ ਸੰਗਤਾਂ ਰਹੇ। ਬੰਬਾ, ਕਲਕੱਤਾ, ਦਿੱਲੀ, ਯੂਪੀ, ਸਾਰੀ ਹਿਮਾਚਲ ਦੇ ਸੰਗਤ ਆ ਰਹੀ ਆ ਇਹ ਦਰਬਾਰ ਦੇ ਉੱਤੇ। ਜੈ ਭੀਮ, ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ, ਜੈ ਬਾਬਾ ਕੁਕਰ ਬਾਬਾ ਦਾ ਸਦਾ ਹੀ ਭਲਾ ਕਰੀ ਸੰਗਤ।
ਮੈਂ ਕਹਿੰਦਾ ਥੋੜੇ ਥੱਲੇ ਨੂੰ ਰੱਖੋ ਨਾ, ਮੂੰਹ ਤਾਂ ਨੂੰ ਜ਼ਿਆਦਾ ਚੱਕਣਾ ਪੈਂਦਾ ਨਾ। ਜੈ ਗੁਰਦੇਵ, ਧੰਨ ਗੁਰਦੇਵ। ਇਹ ਜਿਹੜਾ ਮੇਲਾ, ਇਹ ਸਾਡੇ ਜਨਮ ਤੋਂ ਵੀ ਪਹਿਲਾਂ ਦਾ ਚੱਲ ਰਿਹਾ ਹੈਗਾ। ਪਹਿਲਾਂ ਬਹੁਤ ਥੋੜੇ ਲੋਕ ਆਉਂਦੇ ਸੀਗੇ, ਹੁਣ ਸਾਰੇ ਇੰਡੀਆ ਦੇ ਵਿੱਚੋਂ ਅਤੇ ਸਾਰੇ ਯੂਰਪ ਦੇ ਵਿੱਚੋਂ ਅਤੇ ਉਹ ਬਾਹਰਲੀਆਂ ਕੰਟਰੀਆਂ ਜਿੰਨੀਆਂ ਵੀ, ਸਾਰਿਆਂ ਦੇ ਵਿੱਚੋਂ ਲੋਕ ਆਉਂਦੇ ਹਨ। ਉਹਨਾਂ ਦੇ ਸਹਿਯੋਗ ਦੇ ਨਾਲ ਅਤੇ ਜਿੰਨੇ ਵੀ ਇੱਥੇ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚੋਂ ਜਾਂ ਦਿੱਲੀ ਦੇ ਵਿੱਚੋਂ ਜਾਂ ਹੋਰ ਇੰਡੀਆ ਦੇ ਕਿਸੇ ਵੀ ਕੋਨੇ ਤੋਂ ਬੈਠੇ ਹਨ ਹੀਰ ਪਰਿਵਾਰ, ਉਹ ਸਾਰੇ ਇੱਥੇ ਮੇਲੇ ਤੇ ਆਉਂਦੇ ਹਨ, ਬਾਬਿਆਂ ਦੇ ਆ ਕੇ ਨਤਮਸਤਕ ਹੁੰਦੇ ਹਨ ਅਤੇ ਬਾਬਿਆਂ ਕੋਲੋਂ ਆਪਣੇ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਇਸ ਮੇਲੇ ਦੇ ਵਿੱਚ ਕਦੀ ਵੀ ਕਿਸੇ ਚੀਜ਼ ਦੀ ਤੋੜ ਨਹੀਂ ਆਈ ਹੈਗੀ, ਕਿਸੇ ਚੀਜ਼ ਦਾ ਵੀ ਘਾਟਾ ਨਹੀਂ ਪਿਆ ਹੈਗਾ। ਜਿਹੜਾ ਵੀ ਇੱਥੇ ਆਉਂਦਾ ਹੈ, ਉਹ ਆਪਣੇ ਆਪਣੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤ ਵਾਸਤੇ ਇੱਥੇ ਸਵੇਰ ਤੋਂ ਬਾਅਦ ਚਾਹ ਪਕੌੜਿਆਂ ਦੇ ਲੰਗਰ ਹਨ ਅਤੇ ਉਸ ਤੋਂ ਬਾਅਦ ਇਹ ਆਪਣੇ ਲੰਗਰ ਰੋਟੀ ਪਾਣੀ ਦਾ ਚੱਲਦਾ ਹੈ। ਬਹੁਤ ਵਧੀਆ ਅਰੇਂਜਮੈਂਟ ਹੁੰਦਾ ਹੈ। ਲੰਗਰ ਵਿੱਚ ਹਲਵਾਈ ਬਹੁਤ ਵਧੀਆ ਹਨ, ਸਾਰੇ ਵਧੀਆ ਹਨ ਔਰ ਲੰਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਨਵੇਂ ਤੋਂ ਨਵੇਂ ਅਤੇ ਵਧੀਆ ਕਲਾਕਾਰ ਆਉਂਦੇ ਹਨ। ਇੱਥੇ ਕੋਈ ਵੀ ਬੰਦਾ ਕੋਈ ਮੀਟ, ਸ਼ਰਾਬ ਅਤੇ ਹੋਰ ਕੋਈ ਵੀ ਗਲਤ ਚੀਜ਼ ਦਾ ਸੇਵਨ ਕਰਕੇ ਨਹੀਂ ਆਉਂਦਾ ਹੈ ਅਤੇ ਨਾ ਆਉਣ ਦਿੱਤਾ ਜਾਂਦਾ ਹੈ।
ਐਨਆਰਆਈ ਵੀਰਾਂ ਦਾ ਕਿੰਨਾ ਕੁ ਯੋਗਦਾਨ ਹੈ?
ਐਨ ਆਰ ਵੀਰਾਂ ਦਾ ਇੱਥੇ ਬਹੁਤ ਵੱਧ ਤੋਂ ਵੱਧ ਸਹਿਯੋਗ ਹੈ। ਉਹ- ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਮੇਲਾ ਚੱਲਦਾ ਹੈ।